ਬੋਲੀ ਸਤਿਗੁਰੂ ਸਵਾਮੀ ਜੀ ਮਹਾਰਾਜ ਕੀ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼ਹਿਰ ਕੁਰਾਲੀ ਦੇ ਪਾਵਨ ਸਥਾਨ ਨਦੀ ਪਾਰ ਕੁਟੀਆ ਵਿਖੇ ਰੱਖੜ ਪੁੰਨਿਆ ਮੌਕੇ ਸਵਾਮੀ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਵੱਲੋਂ ਹਾਜ਼ਰੀ ਭਰੀ ਗਈ। ਆਓ ਤੁਹਾਨੂੰ ਵੀ ਦਿਖਾਉਂਦੇ ਆ ਪਾਵਨ ਸਥਾਨ ਦੇ ਉੱਤੇ ਸਵਾਮੀ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਮੌਕੇ ਕੀਤੀਆਂ ਹੋਈਆਂ ਸਜਾਵਟਾਂ ਅਤੇ ਭਗਤਾਂ ਵੱਲੋਂ ਕੇਕ ਵੀ ਕੱਟਿਆ ਗਿਆ। ਆਓ ਤੁਹਾਨੂੰ ਵੀ ਦਿਖਾਉਂਦੇ ਆ ਇਹ ਖੂਬਸੂਰਤ ਤਸਵੀਰਾਂ।
ਅੱਜ ਸੰਗਤਾਂ ਨੇ ਖੁਸ਼ੀਆਂ ਮਨਾਉਣੀਆਂ, ਆ ਮਨਾਉਣੀਆਂ। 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 ਸਾਰੇ ਖੁਸ਼ੀ ਵਾਲੇ ਗੀਤ ਨੇ ਉਹ ਗਾਉਣੀਆਂ।
ਕਹਿਣਾ ਤੁਸੀਂ ਕੋਈ ਗੱਲ ਨਹੀਂ, ਉਹਨੂੰ ਕਹਿਣਾ ਤਾਂ ਉਹ ਕੋਈ ਗੱਲ ਨਹੀਂ ਬਾਤ।
ਉਹਨਾਂ ਨੂੰ ਬੁਲਾ।
ਕਰਨਾ ਤੁਸੀਂ ਭਾਈ? ਅੱਛਾ, ਠੀਕ ਹੈ, ਠੀਕ ਹੈ। ਸਵਾਮੀ ਦਾ ਅੱਜ ਜਨਮ ਦਿਨ ਮਨਾਇਆ ਗਿਆ ਇੱਥੇ, ਕੀ ਕੀ ਇੱਥੇ ਸਵਾਮੀ ਦੇ ਜਨਮ ਕਿਸ ਪ੍ਰਕਾਰ?
ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ। ਅ, ਸਵਾਮੀ ਜੀ ਦਾ ਜਨਮ ਦਿਨ ਵੀ ਹੈ ਜੀ ਅੱਜ, ਰਕਸ਼ਾ ਬੰਧਨ ਵੀ ਬਹੁਤ ਬੜਾ ਤਿਉਹਾਰ ਹੈ ਤੇ ਇੱਥੇ ਸਵੇਰੇ ਅੱਜ ਹਵਨ ਹੋਏ ਆ ਤੇ ਹਵਨ ਤੋਂ ਬਾਅਦ ਲੰਗਰ ਸ਼ੁਰੂ ਹੋਇਆ ਗਿਆਰਾਂ ਵਜੇ ਤੇ ਸਵੇਰੇ ਨੌਂ ਵਜੇ ਦਾ ਭਗਤੀ ਸੰਗੀਤ ਚੱਲ ਰਿਹਾ। ਸਾਡੇ ਜਿਹੜੇ ਲੋਕਲ ਸਿੰਗਰ ਹੈ, ਉਹ ਆਪਣੀ ਅ, ਆਵਾਜ਼ 'ਚ ਸਵਾਮੀ ਦੇ ਗੁਣ ਗਾ ਰਹੇ ਤੇ ਸਭ ਨੂੰ ਬਲੈਸਿੰਗ ਮਿਲ ਰਹੀਆਂ। ਬਹੁਤ ਦੂਰੋਂ ਦੂਰੋਂ ਬੰਦੇ ਆ ਰਹੇ ਆ ਤੇ ਸਵਾਮੀ ਜੀ ਦੀਆਂ ਅ, ਸ਼ੁਭ ਕਾਮਨਾਵਾਂ ਸਭ ਸਾਰੇ ਅ, ਸਾਰੇ ਜਿਹੜੇ ਉਹਨਾਂ ਦੇ ਭਗਤ ਆ, ਉਹਨਾਂ ਨਾਲ ਹੈਗੀਆਂ। ਤੇ ਸਵਾਮੀ ਜੀ ਅ, ਤੁਹਾਨੂੰ ਪਤਾ ਹੀ ਹੈ, ਸਭ ਧਰਮਾਂ ਦੇ ਉੱਪਰ ਸੀ। ਕਿਸੇ ਧਰਮ ਨਾਲ ਉਹਨਾਂ ਦਾ ਕੋਈ ਨਹੀਂ। ਉਹ ਕਹਿੰਦੇ ਵੀ ਜਿਹੜੇ ਧਰਮ 'ਚ ਤੁਸੀਂ ਹੈਗੇ, ਉਸ ਧਰਮ ਨੂੰ ਤੁਸੀਂ ਮੰਨੋ ਤੇ ਰੱਬ ਦਾ ਨਾਮ ਲਓ ਕਿਸੇ ਵੀ ਰੂਪ 'ਚ। ਇਹ ਉਹਨਾਂ ਦੇ ਲੈਸਨ ਸੀ, ਉਹਨਾਂ ਦੇ ਲੈਸਨ ਤੇ ਅਸੀਂ ਅੱਗੇ ਚੱਲ ਰਹੇ ਹਾਂ। ਔਰ ਤੁਸੀਂ ਦੇਖ ਰਹੇ ਹੋ, ਇੱਥੇ ਹਿੰਦੂ ਸਿੱਖ ਏਕਤਾ ਦਾ ਬਹੁਤ ਬੜਾ ਇੱਕ ਪ੍ਰਤੀਕ ਹੈ, ਜਿੱਥੇ ਹਰੇਕ ਬੰਦਾ ਸੇਵਾ ਕਰਦਾ, ਹਰੇਕ ਬੰਦਾ ਪੂਜਾ ਕਰਦਾ, ਪਾਠ ਕਰਦਾ। ਇਹ ਸਿਰਫ ਸਵਾਮੀ ਜੀ ਦੇ ਕੁਟੀਆ 'ਚ ਦੇਖਣ ਨੂੰ ਮਿਲਦਾ। ਬੋਲੋ ਸਤਿਗੁਰੂ ਸਵਾਮੀ ਜੀ ਮਹਾਰਾਜ ਕੀ ਜੈ।
ਸਵਾਮੀ ਜੀ ਨਦੀ ਪਾਰ ਵਾਲਿਆਂ ਦਾ ਅੱਜ ਜਨਮ ਦਿਹਾੜਾ ਬੜੀ ਧੂਮਧਾਮ ਦੇ ਨਾਲ ਜੋ ਨਦੀ ਪਾਰ ਵਿਖੇ ਮਨਾਇਆ ਗਿਆ ਹੈਗਾ, ਤੇ ਜਿੱਥੇ ਅੱਜ ਰੱਖੜ ਪੁੰਨਿਆ ਦਾ ਬਹੁਤ ਵੱਡਾ ਤਿਉਹਾਰ ਹੈ ਜੋ ਕਿ ਪੂਰੇ ਭਾਰਤ ਦੇ ਵਿੱਚ ਮਨਾਇਆ ਜਾਂਦਾ, ਉੱਥੇ ਮਹਾ ਸੋਮਵਾਰ ਵੀ ਅੱਜ ਪੰਜਵਾਂ ਸੋਮਵਾਰ ਹੈ ਸਾਵਣ ਦਾ। ਬਹੁਤ ਘੱਟ ਇਦਾਂ ਦਾ ਇਤਫਾਕ ਹੁੰਦਾ ਕਿ ਵੀ ਜੋ ਸੋਮਵਾਰ ਹੈ ਉਹ ਸੋਮਵਾਰ, ਸੌਰੀ, ਸਾਵਣ ਹੈ ਜੋ ਉਹ ਸੋਮਵਾਰ ਤੋਂ ਸ਼ੁਰੂ ਹੋਵੇ ਤੇ ਸਾ- ਸੋਮਵਾਰ ਨੂੰ ਹੀ ਸਮਾਪਤ ਹੋਵੇ, ਤੇ ਇਸ ਵਾਰ ਇਹ ਅ, ਘੜੀ ਆਈ ਹੈ। ਤੇ ਮੌਕੇ ਦੇ ਮੁਤਾਬਕ ਜਿੱਥੇ ਰੱਖੜ ਪੁੰਨਿਆ, ਉੱਥੇ ਭ੍ਰਿਗੂ ਸੰਹਿਤਾ ਦੇ ਅਨੁਸਾਰ ਅੱਜ ਦੇ ਦਿਨ ਹੀ ਸਵਾਮੀ ਜੀ ਇਹ ਦਾ ਜਨਮ ਹੋਇਆ ਸੀਗਾ ਕੇਰਲਾ ਦੇ ਵਿੱਚ, ਤੇ ਖੁਦ ਸਵਾਮੀ ਜੀ ਨੇ ਵੀ ਇਸ ਗੱਲ ਦੀ ਤਸਦੀਕ ਕੀਤੀ ਸੀ। ਤੇ ਹੁਣ ਜੋ ਭਗਤਾਂ ਵੱਲੋਂ, ਸਾਡੇ ਮਾਰਸ਼ਲ ਗਰੁੱਪ ਵੱਲੋਂ ਵੀ ਇੱਥੇ ਆ ਕੇ ਜੋ ਕੇਕ ਕੱਟਿਆ ਗਿਆ, ਸਵਾਮੀ ਜੀ ਦੀ ਯਾਦ ਨੂੰ ਤਾਜ਼ਾ ਕੀਤਾ ਗਿਆ, ਅੰਗ ਸੰਗ ਸਹਾਈ ਨੇ, ਤੇ ਨਿਰੰਤਰ ਅਸੀਂ ਇੱਦਾਂ ਹੀ ਸਵਾਮੀ ਦੇ ਚਰਨਾਂ ਦੇ ਨਾਲ ਲੱਗ ਕੇ ਲੋਕ ਭਲਾਈ ਦੇ ਕੰਮ ਕਰਦੇ ਰਹਾਂਗੇ। ਧੰਨਵਾਦ।